ਕੀ ਗੱਲ ਕੀ ਹੋਈ ਤੁਹਾਡੇ ਨਾਲ ਕਿਵੇਂ ਦੋਸਤੀ ਹੋਈ ਮੁੰਡੇ ਨਾਲ ਕਿਵੇਂ ਉਹਨੇ ਗਲਤ ਕੰਮ ਕੀਤਾ ਕਦੋਂ ਕੀਤਾ ਸਰ ਅਸੀਂ ਇੰਸਟਾਗ੍ਰਾਮ ਤੇ ਮਿਲੇ ਸੀ ਠੀਕ ਹੈ ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ ਪਹਿਲਾਂ ਵਿਆਹ ਦਾ ਦਾਸਾ ਦਿੱਤਾ ਸੀ ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ ਠੀਕ ਹੈ ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ ਫੇਰ ਉਹ ਕਹਿੰਦਾ ਮੇਰੇ ਘਰ ਦੇ ਨਹੀਂ ਮੰਨਦੇ ਠੀਕ ਹੈ ਮੈਂ ਨਹੀਂ ਕਰਵਾ ਸਕਦਾ ਮੈਨੂੰ ਦਾਸਾ ਦਿੱਤਾ ਸੀ ਉਹਨਾਂ ਮੇਰੇ ਨਾਲ ਕਿੰਨੀ ਵਾਰ ਤੁਹਾਡੇ ਨਾਲ ਕੋ ਗਲਤ ਕੰਮ ਕੀਤਾ ਹੋਏਗਾ ਬਹੁਤ ਵਾਰ ਕੀਤਾ ਸਰ ਬਹੁਤ ਵਾਰੇ 2 ਸਾਲ ਦਾ 2 ਸਾਲ ਮਿੰਡਿਆ ਉਹਨੂੰ ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿੰਦੇ ਹਾਂਜੀ ਮੇਰੀ ਕਾਰਵਾਈ ਕਰੋ ਤੁਸੀਂ ਆ ਮडम ਕਿਸ ਤਰ੍ਹਾਂ ਦਾ ਕੇਸ ਆਇਆ ਹੋਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਫੀਮੇਲ ਆਈ ਹੈ ਜੀ ਸਾਡੇ ਕੋਲ ਰਿਸ਼ਤੇ ਤੇ ਐਗਜ਼ਾਮੀਨੇਸ਼ਨ ਲਈ ਪੁਲਿਸ ਵੱਲ ਲੈ ਕੇ ਆਏ ਆ 31 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਾਰਵਾਈ ਸਬਸੰਖੇਪ ਵਿੱਚ ਜਿਹੜਾ ਮੋਹਾਲੀ ਚੋਂ ਆਣਗੀ ਜਿਹੜਾ ਫਾਈਨਲ ਰਿਪੋਰਟ ਆਈ ਹੈ 10% ਮੈਡਮ ਇਹ ਕੇਸ ਹੈ ਕਿਹਸਾ ਹੈ ਕੀ ਮਾਮਲਾ ਜੀ ਜੀ ਜੈਨ ਜੀ ਇੱਕ ਪੀੜਤਾ ਲੜਕੀ ਥਾਣਾ ਕੋਈਆਂ ਸਰਵਿਕੇ ਆਪਣੇ ਬਿਆਨ ਦਰਜ ਕਰਵਾਉਣ ਆਈ ਸੀ ਤੇ ਤੈਪ ਥਾਣਾ ਕੋਈਆਂ ਸਰਵਿਕੇ ਮਕਦਮਾ ਨੰਬਰ 15 ਮਿਤੀ 11/25 ਅੰਡਰ ਸੈਕਸ਼ਨ 69 69 ਬੀ ਐਨ ਐਸ ਤਹਿਤ ਮਾਮਲਾ ਦਰਜ ਕੀਤਾ ਹੈ ਕੋਈ ਲੱਗਦਾ ਹੈ ਕਿਸ ਤਰ੍ਹਾਂ ਨਾਲ ਇਹ ਕੋਈ ਸਟੋਰੀ ਸ਼ੁਰੂ ਹੋਈ ਕੁਝ ਪਤਾ ਜੀ ਲੜਕੀ ਨੇ ਅਲਿਗੇਸ਼ਨ ਲਗਾਏ ਆ ਕਿ ਲੜਕੇ ਨੇ ਆਪਣਾ ਵਿਆਹ ਨਾ ਚਾਹਸਾ ਦੇਖ ਕੇ ਉਹਦੇ ਨਾਲ ਸੀਰੀਅਸ ਰਿਸ਼ਤਾ ਬਣਾਉਣਾ ਹੈ ਕੀ ਗੱਲ ਕੀ ਹੋਈ ਤੁਹਾਡੇ ਨਾਲ ਕਿਵੇਂ ਦੋਸਤੀ ਹੋਈ ਮੁੰਡੇ ਨਾਲ ਕਿਵੇਂ ਉਹਨੇ ਗਲਤ ਕੰਮ ਕੀਤਾ ਕਦੋਂ ਕੀਤਾ ਸਰ ਆਸੀਂ ਇੰਸਟਾਗ੍ਰਾਮ ਤੇ ਮਿਲੇ ਸੀ ਠੀਕ ਹੈ ਉਹ ਮੈਨੂੰ ਮਤਲਬ ਲਾਰੇ ਦੇਂਦਾ ਰਿਹਾ ਵਿਆਹ ਵਾਸਤੇ ਪਹਿਲਾਂ ਵਿਆਹ ਦਾ ਜਾਸਾ ਦਿੱਤਾ ਸੀ ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ ਠੀਕ ਹੈ ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ ਫੇਰ ਉਹ ਕਹਿੰਦਾ ਮੇਰੇ ਘਰ ਦੇ ਨਹੀਂ ਮੰਨਦੇ ਠੀਕ ਹੈ ਮੈਂ ਨਹੀਂ ਕਰਵਾ ਸਕਦਾ ਮੈਨੂੰ ਜਾਸਾ ਦਿੱਤਾ ਸੁਣ ਮੇਰੇ ਨਾਲ ਕਿੰਨੀ ਵਾਰ ਤੁਹਾਡੇ ਨਾਲ ਗੁੱਲਤ ਕੰਮ ਕੀਤਾ ਹੋਏਗਾ ਬਹੁਤ ਵਾਰ ਕੀਤਾ ਸਰ ਬਹੁਤ ਵਾਰ 2 ਸਾਲ ਦਾ 2 ਸਾਲ ਮਿਲਿਆ ਉਹਨੂੰ ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿੰਦੇ ਹਾਂਜੀ ਮੇਰੀ ਕਾਰਵਾਈ ਕਰੋ ਤੁਸੀਂ ਹਾਂ ਮੈਡਮ ਕਿਸ ਤਰ੍ਹਾਂ ਦਾ ਕੇਸ ਆਇਆ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਫੀਮੇਲ ਆਈ ਹੈ ਜੀ ਸਾਡੇ ਕੋਲ ਰਿਕਸ਼ੇ ਤੇ ਐਗਜ਼ਾਮੀਨੇਸ਼ਨ ਲਈ ਪੁਲਿਸ ਵਾਲੇ ਲੈ ਕੇ ਆਏ ਹੈ 31 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜੋ ਹੈ ਉਹ ਮੁਹਾਲੀ ਜਾਣਗੇ ਜਦੋਂ ਫਾਈਨਲ ਰਿਪੋਰਟ ਆਏਗੀ ਤਾਂ ਮੈਂ ਦੱਸ ਦਿੱਤਾ ਮੈਡਮ ਇੱਕ ਰੇਪ ਕੇਸ ਆਇਆ ਕੀ ਮਾਮਲਾ ਜੀ ਜੀ ਜੈਨ ਜੀ ਇੱਕ ਪੀੜਤਾ ਲੜਕੀ ਥਾਣਾ ਕੋਹਿੰਆ ਸਬਰ ਵਿਖੇ ਆਪਣੇ ਬਿਆਨ ਦਰਜ ਕਰਵਾਉਣ ਆਈ ਜਿਸ ਤਹਿਤ ਥਾਣਾ ਕੋਹਿੰਆ ਸਬਰ ਵਿਖੇ ਮਕਦਮਾ ਨੰਬਰ 15 ਮਿਤੀ 11/02/25 ਅੰਡਰ ਸੈਕਸ਼ਨ 69 69 89 ਪੀਐਨਐਸ ਤਹਿਤ ਮਾਮਲਾ ਜਲਾ ਦਰਜ ਕੀਤਾ ਗਿਆ ਕੋਈ ਲੱਗਦਾ ਕਿਸ ਤਰ੍ਹਾਂ ਦੀ ਕੋਈ ਸਟੋਰੀ ਸ਼ੁਰੂ ਹੋਈ ਕੁਝ ਪਤਾ ਏ ਲੜਕੀ ਨੇ ਅਲੀਗੇਸ਼ਨ ਲਗਾਏ ਹੈ ਕਿ ਲੜਕੇ ਨੇ ਆਪਣਾ ਵਿਆਹ ਨਾ ਚਾਹਤਾ ਦੇਖ ਕੇ ਉਹਦੇ ਨਾਲ ਸਿਰਕਸ ਬਣਾਉਂਦਾ ਰਿਹਾ